ਜੀ ਹਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਡੱਲੇਵਾਲ ਸਾਹਿਬ ਵਰਤ ਤੇ ਬੈਠੇ ਹੋਏ ਹਨ ਅਤੇ ਕਿਸਾਨੀ ਅੰਦੋਲਨ ਦੋ ਪੁਆਇੰਟ ਜ਼ੀਰੋ ਜੋਰਾਂ ਸ਼ੋਰਾਂ ਤੇ ਹੈ ਅਤੇ ਇੱਕ ਪਾਸੇ ਜਿੱਥੇ ਦਿਲਜੀਤ ਦੀ ਮੋਦੀ ਨੂੰ ਮਿਲਣ ਕਰਕੇ ਆਲੋਚਨਾ ਕੀਤੀ ਜਾ ਰਹੀ ਹੈ, ਉੱਥੇ ਹੀ karan aujla ਅਤੇ ਬੱਬੂ ਮਾਨ ਵਰਗੇ ਕਲਾਕਾਰਾਂ ਨੇ ਮੋਰਚੇ ਤੇ ਜਾ ਕੇ ਕਿਸਾਨਾਂ ਦਾ ਮਨੋਬਲ ਵਧਾਇਆ ਹੈ। ਤੇ ਆਓ ਹੁਣ ਆਪਾਂ ਵੇਖਦੇ ਹਾਂ ਕਿ ਬੀਤੇ ਦਿਨ ਹੀ Karan aujla ਨੇ ਮੋਹਾਲੀ ਜਾ ਕੇ ਬਾਰਡਰ ਤੇ ਪਹੁੰਚ ਕੇ ਕੀ ਕੁਝ ਕਿਹਾ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਇੱਥੇ ਆਇਆ, ਸਾਰੇ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਬੈਠ ਕੇ ਸਾਰੇ ਵਿਚਾਰ ਕੀਤੇ, ਬਹੁਤ ਵਧੀਆ ਲੱਗਿਆ। ਬਸ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਜਿਹੜਾ ਮੀਡੀਆ ਨੇ ਵਾਧੂ ਜਿਹੜੀਆਂ ਅਫਵਾਹਾਂ ਫੈਲਾਈਆਂ ਹੋਈਆਂ ਨੇ ਵੀ ਇੱਕੋ ਚੀਜ਼ ਨੂੰ ਬਾਰ-ਬਾਰ ਹਾਈਲਾਈਟ ਕਰਕੇ ਦਿਖਾ ਰਹੇ ਨੇ ਤੇ ਜਿਹੜਾ ਡਰ ਦਾ ਮਾਹੌਲ ਪੈਦਾ ਕਰਨ ਦੀ ਟਰਾਈ ਕਰ ਰਹੇ ਨੇ, ਜਿੱਥੇ ਤੱਕ ਵੀ ਆ ਵੀਡੀਓ ਜਾ ਰਹੀ ਹੈ ਤੇ ਸਾਡੀ ਆਵਾਜ਼ ਜਾ ਰਹੀ ਹੈ, ਮੈਂ ਇਹੀ ਦੱਸਣਾ ਚਾਹੁੰਦਾ ਵੀ ਅੱਜ ਇੱਥੇ ਆ ਕੇ ਮੈਂ ਸਵੇਰ ਦਾ ਗੇੜੇ ਵੀ ਮਾਰੇ, ਸਾਰਾ ਕੁਝ ਦੇਖਿਆ, ਮਾਹੌਲ ਬਹੁਤ ਵਧੀਆ ਤੇ ਏਕੇ ਵਾਲਾ ਮਾਹੌਲ ਹੈ, ਉਦਾਂ ਹੀ ਪੀਸਫੁਲ ਪ੍ਰੋਟੈਸਟ ਜਿਹੜਾ ਚੱਲ ਰਿਹਾ ਹੈ। ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈ, ਜਿੱਥੇ ਤੱਕ ਵੀ ਸਾਡੀ ਆਵਾਜ਼ ਆਉਂਦੀ ਹੈ, ਹੱਥ ਜੋੜ ਕੇ ਬੇਨਤੀ ਹੈ ਵੀ ਜਿੰਨੇ ਵੀ ਜਾਣੇ ਆ ਸਕਦੇ ਹੋ ਜਰੂਰ ਆਓ। ਜਿੰਨੇ ਵੀ ਮੈਨੂੰ ਸੁਣਦੇ ਨੇ ਤੇ ਜਿੰਨੇ ਵੀ ਸਾਡੇ ਸਾਰੇ ਸਪੋਰਟ ਦੇ ਵਿੱਚ ਆ ਸਕਦੇ ਹੋ, ਪੰਜਾਬ, ਹਰਿਆਣਾ, ਯੂਪੀ, ਜਿੱਥੇ ਤੱਕ ਵੀ ਆਵਾਜ਼ ਆਉਂਦੀ ਹੈ, ਸਾਰੇ ਜਾਣੇ ਜਰੂਰ ਇੱਥੇ ਪਹੁੰਚੋ, ਕਿਉਂਕਿ ਹੁਣ ਟਾਈਮ ਹੈ ਇਕੱਠੇ ਹੋਣ ਦਾ, ਏਕੇ ਦੇ ਨਾਲ ਰਹਿਣ ਦਾ ਤੇ ਸ਼ਾਂਤਮਈ ਪ੍ਰੋਟੈਸਟ ਜਿਹੜਾ ਚੱਲਦਾ ਆ ਰਿਹਾ ਤੇ ਅੱਗੇ ਵੀ ਚੱਲਦਾ ਰਹੂਗਾ। ਤੇ ਸਾਰਾ ਪ੍ਰੋਟੈਸਟ ਚੜ੍ਹਦੀ ਕਲਾ ਦੇ ਵਿੱਚ ਹੈ। ਕਿਸੇ ਵੀ ਅਫਵਾਹ ਦੇ ਉੱਤੇ ਯਕੀਨ ਨਾ ਕਰੋ, ਕੋਈ ਵੀਡੀਓ ਨਾ ਦੇਖੋ। ਇਹ ਟਾਈਮ ਨਹੀਂ ਹੈਗਾ ਇੱਕ ਦੂਜੇ ਦੀਆਂ ਗਲਤੀਆਂ ਕੱਢਣ ਦਾ ਜਾਂ ਟਰੋਲ ਬਣਾਉਣ ਦਾ ਜਾਂ ਮੀਮਾਂ ਬਣਾਉਣ ਦਾ ਪੇਜ ਦੇ ਉੱਤੇ। ਇਹ ਟਾਈਮ ਹੈ ਇੱਕ ਦੂਜੇ ਦੇ ਨਾਲ ਖੜੇ ਹੋਣ ਦਾ। ਤੇ ਸਾਡੀ ਸਾਰਿਆਂ ਦੀ ਬੇਨਤੀ ਹੈ, ਜਿੰਨੇ ਵੀ ਜਾਣੇ ਹੋ ਸਕਦੇ ਆ ਪਲੀਜ਼ ਵੱਧ ਤੋਂ ਵੱਧ ਇੱਥੇ ਆਓ ਤੇ ਆਪਣਾ ਆਪਣਾ ਯੋਗਦਾਨ ਜ਼ਰੂਰ ਪਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਇੱਕ ਗੱਲ ਕਹਿ ਦਿਓ, ਇੱਥੇ ਆ ਕੇ ਕਿਸਾਨ ਲੀਡਰਸ਼ਿਪ ਨੂੰ ਜ਼ਰੂਰ ਫੋਲੋ ਕਰੋ, ਇਹ ਗੱਲ ਕਹਿ ਦਿਓ ਨਾਲ।
ਬਿਲਕੁਲ ਜੀ, ਬਿਲਕੁਲ, ਸਾਰੇ ਜਣੇ ਜ਼ਰੂਰ ਤੇ ਬਿਲਕੁਲ ਹਾਂਜੀ।
ਉਹ ਪਹਿਲਾਂ ਹੀ ਬੋਲ ਦਿੱਤਾ।
ਤੇ ਏਕਾ ਜਿਹੜੀ ਸਭ ਤੋਂ ਵੱਡੀ ਚੀਜ਼ ਹੈ, ਇਸ ਨੂੰ ਆਪਾਂ ਟੁੱਟਣ ਨਹੀਂ ਦੇਣਾ, ਕਿਉਂਕਿ ਲੋਕ ਆਪਾਂ ਨੂੰ ਟੁੱਟਦੇ ਦੇਖਣਾ ਚਾਹੁੰਦੇ ਆ ਤੇ ਆਪਾਂ ਸਾਰੇ ਇਕਜੁੱਟ ਹੋਏ ਖੜੇ ਤੇ ਇਹੀ ਆਪਣੀ ਜਿੱਤ ਹੈ। ਤੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੂਗਾ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।